ਵਾਹਿਗੁਰੂ। ਕਿਤੇ ਬ੍ਰਹਮਚਾਰੀ ਬਣੇ ਹਾਂ, ਕਿਤੇ ਡੰਡੌਤ ਕਰ ਰਹੇ ਹਾਂ, ਕਿਤੇ ਤਾੜੀ ਲਾਈ ਹੈ, ਸਮਾਧੀ ਲਾਈ ਹੈ। ਕਈ ਤਰ੍ਹਾਂ ਦੇ ਸਵਾਂਗ ਰਚਦੇ ਹਾਂ। ਅੱਛਾ, ਇਹ ਕਦੀ ਪੁਲਿਸ ਵਾਲਾ ਬਣਦਾ ਹੈ, ਕਦੀ ਸਾਧੂ ਬਣਦਾ ਹੈ, ਕਦੀ ਚੌਂਕੀਦਾਰ ਬਣਦਾ ਹੈ। ਕਈ ਤਰ੍ਹਾਂ ਦੇ ਸਵਾਂਗ ਧਾਰਦੇ ਹਾਂ। ਅੱਛਾ, ਸੋ ਕਾਹਦੇ ਕਰਕੇ? ਲੋਭ ਕਰਕੇ। ਤੇਰੇ ਚੁਬਾਰਿਆਂ ਵਾਲੇ ਤੇਰੀ ਚੜ੍ਹਦੀ ਕਲਾ ਰਹੇ, ਤੂੰ ਵੱਡਾ ਸਰਦਾਰ, ਵੱਡੇ ਦਿਲ ਵਾਲਾ, ਤੇਰੀ ਕਿਸਮਤ ਬਦਲੇਗੀ, ਤੇਰੀਆਂ ਮਹਿੰਗੀਆਂ ਗੱਡੀਆਂ ਚੱਲਣਗੀਆਂ। ਬਹੁਤ ਵਡਿਆਈ ਕਰਦੇ ਹਾਂ, ਜਿਵੇਂ ਮੰਗਤੇ ਕਰਦੇ ਹਨ। ਸੋ ਉਹ ਦੇਖ ਲਓ, ਕਿਸੇ ਦੀ ਕਿਸਮਤ ਬਦਲ ਰਿਹਾ, ਆਪਣੀ ਨਾ ਬਦਲ ਲੇ। ਸੋ ਵਡਿਆਈ ਕਰਦੇ ਹਾਂ ਅਸੀਂ, ਵਡਿਆਈ ਦੇ। ਇਹ ਮਾਇਆ ਦੀ ਵਡਿਆਈ ਕਿੰਨੇ ਦਿਨ ਹੈ? 4 ਦਿਨ, 4 ਦਿਨ ਦੀ ਹੈ। ਸੋ ਇਹ ਬ੍ਰਹਮ ਲੋਕ ਨਹੀਂ ਪਹੁੰਚਿਆ ਜਾਣਾ। ਇਹ ਕਹਿੰਦੇ, ਮੈਂ तीनों ਲੋਕੋਂ ਕੀਆਂ ਬਾਤਾਂ ਬਤਾਊਂਗਾ। ਅੱਛਾ, ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਜਗ ਚਲੰਦੇ ਨੂੰ ਤਾਰਦੇ ਹੋਏ ਦੇਖਦਾ, ਕੋਈ ਪਖੰਡ ਕਰ ਰਿਹਾ ਹੈ। ਇਹ ਕਲਰ ਸਕੀਮਾਂ, ਇਹ ਫਾਰਮੈਲਟੀ, ਇਹ ਨਹੀਂ ਚੱਲਣੀ। ਲੰਮੇ ਸਮੇਂ ਲਈ ਝੂਠ ਨਹੀਂ ਚੱਲਣਾ। ਠੀਕ ਹੈ, ਥੋੜ੍ਹੇ ਸਮੇਂ ਲਈ, 5-10 ਸਾਲਾਂ ਲਈ, 15 ਸਾਲਾਂ ਲਈ ਲੋਕਾਂ ਨੂੰ ਬੇਵਕੂਫ ਬਣਾ ਸਕਦੇ ਆ, ਲੰਮੇ ਸਮੇਂ ਲਈ ਨਹੀਂ। ਅੰਤਰਜਾਮੀ, ਜਾਮੀ ਕੀ ਹੈ? ਜੋ ਜਾਮਾ ਪਾਇਆ ਹੈ, ਕੱਪੜੇ ਪਾਏ ਹਨ, ਫਿਰ ਹੱਡੀ ਮਾਸ, ਇਹ ਵਿਸ਼ਟਾ ਦੀ ਥੈਲੀ ਲਹੂ ਵਿੱਚ ਢੱਕੀ ਹੋਈ ਹੈ ਜਾਮੀ ਕਰਕੇ। ਅੰਤਰ, ਸੋ ਅੰਤਰ ਨੂੰ ਜਾਣਨ ਕਰਕੇ ਅਸਥੂਲ ਸਰੀਰ ਹੈ, ਸੂਖਮ ਸਰੀਰ ਹੈ, ਦੋ ਤਰ੍ਹਾਂ ਦਾ ਹੈ। ਨਿਰੰਕਾਰ ਹੈ, ਸੰਸਾਰ ਹੈ। ਦੋ ਦੋ ਚੀਜ਼ਾਂ ਪਰਮੇਸ਼ਰ ਨੇ ਬਣਾਈਆਂ ਹਨ। ਇੱਕ ਆਉਣ ਵਾਲਾ ਰਸਤਾ, ਇੱਕ ਜਾਣ ਵਾਲਾ ਹੈ। ਇਹ ਇੱਕ ਪੈਰ ਗੁਰੂ ਨੇ ਧਰਾ ਦੇਣਾ ਹੈ, ਯੂ ਟਰਨ ਕਰਨਾ ਪਏਗਾ। ਸੋ ਉਸੇ ਸੜਕ ਤੇ ਨਹੀਂ, ਦੂਸਰੇ ਸੜਕ ਦੇ ਪਾਸੇ ਆਉਣਾ ਹੈ, ਸੱਚ ਵਾਲੇ ਰਸਤੇ ਤੇ। ਇੱਕ ਮੌਜ ਹੈ, ਉੱਥੇ ਭੀੜ ਨਹੀਂ ਹੈ, ਵਿਰਲੇ ਵਿਰਲੇ ਹਨ ਇਹ ਭਗਤ, ਇਹ ਸੰਤ, ਇਹ ਜੋ ਸੂਰੇ ਹਨ, ਇਹ ਵਿਰਲੇ ਵਿਰਲੇ ਹਨ। ਗਿਆਨ ਨੇ ਇੱਕ ਵਿਗਿਆਨ ਹੈ, ਵਿਗੜਾ ਹੋਇਆ ਗਿਆਨ ਵਿਗਿਆਨ ਹੈ। ਜਿੱਥੇ ਗਿਆਨ ਨਹੀਂ, ਉੱਥੇ ਧਰਮ ਨਹੀਂ। ਅੱਛਾ ਜੀ, ਇਹ ਪੌੜੀਆਂ ਹਨ ਸੱਚਖੰਡ ਦੀਆਂ ਜਾਣ ਵਾਸਤੇ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸੋ ਇਹ ਕਹਿੰਦਾ, ਮੈਂ ਤਿੰਨਾਂ ਲੋਕਾਂ ਦੀਆਂ ਗੱਲਾਂ ਜਾਣਦਾ ਹਾਂ। ਪਖੰਡ ਕਰ ਰਿਹਾ ਸੀ। ਕਾਹਦੇ ਵਾਸਤੇ? ਰੋਟੀਆਂ ਵਾਸਤੇ, ਸਾਲ ਦੀਆਂ ਰੋਟੀਆਂ ਵਾਸਤੇ। ਕੋਈ ਡੰਡੌਤ ਕਰਦਾ ਹੈ ਜੀ, ਇਹ ਡੰਡੌਤ ਨਾਲ ਜਾਂਦਾ ਹੈ। ਸੋ ਚੇਲੇ ਬਣੇ ਹੋਏ ਹਨ, ਸਾਲ ਦੀਆਂ ਰੋਟੀਆਂ ਹਨ, ਕਈ ਸਾਲਾਂ ਦੀਆਂ ਰੋਟੀਆਂ ਹਨ। ਇਹ ਜੀ ਜੁੱਤੀ ਨਹੀਂ ਪਾਉਂਦਾ। ਇਹ ਜੀ ਲੋਕਾਂ ਨੇ ਵਾਲ ਵਿਖਾ ਵਿਖਾ, ਜਟਾਂ ਵਿਖਾ ਵਿਖਾ, ਨੰਗੇ ਪੈਰ ਅੱਡੀਆਂ ਵਿਖਾ ਵਿਖਾ, ਨੰਗਾ ਸਰੀਰ ਵਿਖਾ ਵਿਖਾ, ਇਹ ਤੇ ਪਹੁੰਚੇ ਹੋਏ ਸੰਤ ਹਨ। ਸੋ ਇਹ ਰੋਟੀਆਂ ਕਾਰਨ ਪੂਰੇ ਤਾਲ, ਕਈ ਸਾਲਾਂ ਦੀਆਂ ਰੋਟੀਆਂ ਬਣਾ ਲਈਆਂ, ਪਰ ਬ੍ਰਹਮ ਲੋਕ ਨਹੀਂ। ਸੋ ਆਤਮਾ ਨੇ ਪਰਮਾਤਮਾ ਨਾਲ ਮਿਲਣਾ ਸੀ, ਵਿਗਾਸ ਹੋਣਾ ਸੀ, ਆਇਆ ਨਹੀਂ? ਚੈੱਕ ਕਰ ਲਓ। ਸੋ ਕਹਿੰਦਾ, ਮੈਂ ਤਿੰਨਾਂ ਲੋਕਾਂ ਦੀਆਂ ਗੱਲਾਂ ਜਾਣਦਾ ਹਾਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਮਰਦਾਨੇ ਨੂੰ ਇਸ਼ਾਰਾ ਕੀਤਾ, ਜਿਹੜੀ ਗੋਲਕ ਹੈ ਨਾ, ਇਹਦੇ ਪਿਛਲੇ ਪਾਸੇ ਰੱਖ ਦਿਓ। ਸੋ ਜਦੋਂ ਸਾਧੂ ਦੀਆਂ, ਉਹ ਪਖੰਡੀ ਦੀਆਂ ਅੱਖਾਂ ਖੁੱਲ੍ਹੀਆਂ, ਕਹਿੰਦਾ, ਮੇਰੀ ਗੋਲਕ ਕਿੱਥੇ ਆ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ, ਤੂੰ ਤਾਂ ਤਿੰਨਾਂ ਲੋਕਾਂ ਦੀਆਂ ਗੱਲਾਂ ਜਾਣਦਾ ਹੈ, ਤੂੰ ਦੇਖ, ਅੰਤਰ ਧਿਆਨ ਹੋ ਕੇ ਵੇਖ, ਕਿੱਥੇ ਹੈ ਤੇਰੀ ਗੋਲਕ?
ਸੋ ਆਖਰ ਚਰਨੀਂ ਪਿਆ, ਮਾਫੀ ਮੰਗੀ। ਸੋ ਅਸੀਂ ਮਾਇਆ ਕਰਕੇ ਸਾਰਾ ਖੇਲ ਹੈ ਸਾਡਾ। ਇਹ ਜੀ ਪੈਰਾਂ 'ਚ ਜੋੜਾ ਨਹੀਂ ਪਾਉਂਦਾ, ਜੁੱਤੀ ਨਹੀਂ ਪਾਉਂਦਾ, ਇਹ ਜੀ ਕੱਪੜੇ ਨਹੀਂ, ਵਸਤਰ ਨਹੀਂ ਪਾਉਂਦਾ, ਇਹ ਜੀ ਡੰਡੌਤ ਕਰਦਾ ਜਾਂਦਾ ਹੈ ਨੈਣਾ ਦੇਵੀ ਨੂੰ। ਸੋ ਇਹ ਗਿਆਨ ਦੀ ਆਂਧੀ ਆ ਗਈ, ਅੱਜ ਜ਼ਮਾਨਾ ਬਦਲ ਗਿਆ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਵਰਤਮਾਨ 'ਚ ਜੀਣਾ ਹੈ। ਸੋ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੀ ਹੈ, ਸੂਦ, ਵੈਸ, ਖੱਤਰੀ, ਬ੍ਰਾਹਮਣ, ਸੋ ਸਾਰਿਆਂ ਨੂੰ ਸਾਂਝਾ ਉਪਦੇਸ਼ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋਏਗਾ। ਕੀ ਪ੍ਰਾਪਤ ਕਰਨਾ ਹੈ? ਇਹ ਸਵਾਂਗ ਧਾਰਿਆ ਹੈ ਅਸੀਂ। ਸੋ ਨਕਲੀ ਬਣੇ ਹਾਂ। ਅੱਛਾ, ਨਹੀਂ ਕੀਮਤ ਪੈਣੀ ਨਕਲ ਦੀ। ਸੱਚ ਨਾਲ ਸੱਚ ਤੋਲਣਾ ਹੈ, ਸੱਚ ਹੋਏਗਾ ਤਾਂ ਤੁਲੇਗਾ। ਸੱਚ ਕਦੀ ਜਿੰਨਾ ਮਰਜ਼ੀ ਡੂੰਘਾ ਨੱਪ ਦਈਏ, ਸੱਚ ਹੀ ਰਹੇਗਾ, ਉਹ ਪੁਰਾਣਾ ਨਹੀਂ ਹੁੰਦਾ। ਜੋ ਅੱਖਾਂ ਨਾਲ ਵੇਖ ਲਿਆ, ਉਹ ਪੁਰਾਣਾ ਹੋਏਗਾ। ਸੋ ਜੋ ਅੱਖਾਂ ਨਾਲ ਨਹੀਂ ਵੇਖਿਆ, ਉਹ ਨਿੱਤ ਨਵਾਂ ਹੈ। ਸੋ ਇੱਕ ਬਹੁਤ ਬਲਵਾਨ ਸੀ ਡੱਲੇ ਵਾਂਗੂ, ਕਹਿੰਦੇ, ਮੇਰੀ ਫੌਜ ਬਹੁਤ ਹੈ, ਗੁਰੂ ਸਾਹਿਬਾਨ ਮੈਨੂੰ ਯਾਦ ਕਰਦੇ, ਮੈਂ ਤੁਹਾਡਾ ਸਾਥ ਦਿੰਦਾ। ਸੋ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਤੂੰ ਕੀ ਸਾਡੀ ਹੈਲਪ ਕਰਨੀ ਹੈ, ਤੇਰੀ 7 ਦਿਨਾਂ ਨੂੰ ਮੌਤ ਹੋ ਜਾਣੀ ਹੈ। ਮੌਤ ਦਾ ਨਾਂ ਸੁਣ ਕੇ ਉਤਲਾ ਸਾਹ ਉੱਤੇ ਰਹਿ ਗਿਆ, ਥੱਲੜਾ ਸਾਹ ਥੱਲੇ ਰਹਿ ਗਿਆ। ਅੱਛਾ, ਜਿਹੜਾ ਇੰਨਾ ਬਲਵਾਨ ਸੀ, ਸਿੱਕੇ ਨੂੰ ਮਲਦਾ, ਸਿੱਕੇ ਦਾ ਉੱਪਰਲਾ ਮਿਟਾ ਦਿੰਦਾ ਸੀ, ਨਾਵੇਂ ਅੱਖਰ, ਇੰਨਾ ਬਲਵਾਨ। ਸੋ ਮੌਤ ਦਾ ਨਾਂ ਸੁਣ ਕੇ ਅਸੀਂ ਬਾਹਰੋਂ, ਸਾਇੰਸ ਨੇ, ਵਿਗਿਆਨ ਨੇ ਬਾਹਰੋਂ ਵੱਡਾ ਕਰਤਾ, ਪਰ ਅੰਦਰ ਵੱਡਾ ਕਰਨਾ ਸੀ। ਸਾਡੇ ਬਜ਼ੁਰਗ, ਦਾਦੇ, ਪੜਦਾਦੇ, ਪਿਤਾ, ਉਹਨਾਂ ਦੇ ਚਿਹਰੇ ਤੇ ਖੁਸ਼ੀ ਸੀ, ਕਿੰਨਾ ਕਿੰਨਾ ਪਰਿਵਾਰ ਸੀ, ਨੌ ਨੌ 10 10 ਜੀ ਸੀ, ਪਰ ਅੰਦਰ ਉਹਨਾਂ ਦਾ ਵੱਡਾ ਸੀ। ਸਤ ਸੰਤੋਖ, ਧੀਰਜ, ਇਹ ਸਭ ਕੁਝ ਸੀ, ਠੀਕ ਸੀ। ਅਨਾਜ ਦੀ, ਮਾਇਆ ਦੀ ਕਮੀ ਸੀ, ਪਰ ਅੰਦਰ ਵੱਡਾ ਸੀ ਉਹਨਾਂ ਦਾ। ਅੱਜ ਬਾਹਰ ਵੱਡਾ ਹੋ ਗਿਆ, ਬਹੁਤ ਸਮੱਗਰੀ ਹੋ ਗਈ, ਦਾਤੇ ਦੀਆਂ ਦਾਤਾਂ ਬਹੁਤ ਹੋ ਗਈਆਂ, ਦਾਤਾ ਨਾ ਤੂੰ ਨਾ ਆਈਂ। ਸੋ ਗਿਆਨ ਦੀ ਆਂਧੀ ਠੀਕ ਹੈ, ਮਾਇਆ ਦੀ ਆਂਧੀ ਆ ਗਈ, ਧਰਮ ਉਡਾਰੀ ਮਾਰ ਗਿਆ। ਮਾਇਆ ਦੀ ਕਮੀ ਸੀ, ਧਰਮ ਸੀ, ਧਰਮੀ ਸੀ ਅਸੀਂ। ਮਾਇਆ ਆ ਗਈ, ਧਰਮ ਕਿਤੇ ਗਿਆ। ਸਿੱਖ ਕੌਣ ਹੈ? ਸਿੱਖੀ ਕੀ ਹੈ? ਸਿੱਖ ਹੋਰ ਹੈ, ਸਿੱਖੀ ਹੋਰ ਹੈ। ਸਿੱਖ ਬਾਹਰੋਂ ਬਣਨਾ ਠੀਕ ਹੈ, ਸ੍ਰੀ ਸਾਹਿਬ ਪਾ ਲਿਆ, ਪਗੜੀ ਸਜਾ ਲਈ, ਨਹੀਂ। ਸਿੱਖੀ ਹੋਰ ਹੈ, ਸਿੱਖ ਹੋਰ ਹੈ। ਸੋ ਵਿੱਦਿਆ ਵਿਚਾਰਨੀ ਪਏਗੀ, ਪੜ੍ਹਨੀ ਪਏਗੀ। ਜਾਪ ਕਰਨਾ ਹੋਰ ਗੱਲ ਹੈ, ਜਪ ਕਰਨਾ ਹੋਰ ਗੱਲ ਹੈ, ਫਿਰ ਗਿਆਨ ਲੈਣਾ ਹੋਰ ਗੱਲ ਹੈ। ਧਿਆਨ ਨਾਲ ਸਭ ਕੁਝ ਬਣੇਗਾ। ਸੋ ਕਹਿੰਦਾ, ਮੇਰੀ ਗੋਲਕ ਕਿੱਥੇ ਗਈ ਹੈ? ਕਹਿੰਦੇ, ਤੂੰ ਆਪਣੇ ਧਿਆਨ ਨਾਲ ਦੇਖ, ਤੂੰ ਤਾਂ ਕਹਿੰਦਾ ਮੈਂ ਤਿੰਨਾਂ ਲੋਕਾਂ ਦੀ ਗੱਲਾਂ ਜਾਣਦਾ ਹਾਂ, ਕੀ ਹੋ ਰਿਹਾ ਹੈ। ਸੋ ਮਾਫੀ ਮੰਗੀ। ਇਹ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਆਇਆ, ਕਹਿੰਦਾ, ਮੇਰੀ ਬਹੁਤ ਫੌਜ ਹੈ, ਮੈਨੂੰ ਯਾਦ ਕਰਦੇ ਨਾ ਯੁੱਧ 'ਚ, ਮੈਂ ਤੁਹਾਡੀ ਹੈਲਪ ਕਰਦਾ। ਕਹਿੰਦੇ, ਤੂੰ ਕੀ ਹੈਲਪ ਕਰਨੀ ਹੈ, ਤੇਰੀ 7 ਦਿਨਾਂ ਨੂੰ ਮੌਤ ਹੋ ਜਾਣੀ। ਸੋ ਮੌਤ ਦਾ ਨਾਂ ਸੁਣ ਕੇ ਬਸ, ਭਗਤ ਨਾ ਕਿਸੇ ਨੂੰ ਡਰਾਉਂਦੇ ਹਨ, ਨਾ ਡਰਦੇ ਹਨ, ਬੇਪਰਵਾਹ ਰਹਿੰਦੇ ਹਨ, ਲਾਪਰਵਾਹ ਨਹੀਂ ਹੁੰਦੇ। ਇਹੀ ਭਗਤਾਂ ਦੀ ਨਿਸ਼ਾਨੀ ਹੈ। ਸੰਸਾਰੀਆਂ ਤੇ ਭਗਤਾਂ 'ਚ ਤਾਂ ਹੀ ਨਹੀਂ ਜੋੜ ਆਉਂਦਾ। ਸੋ ਇਹ ਕਰੋਨਾ ਦੀ ਭੈਣ ਆ ਰਹੀ ਹੈ, ਅੰਦਰ ਜੋ ਨਮੂਨੀਆ ਹੋਣਾ ਹੈ, ਅੰਦਰ ਜੋ ਇਨਫੈਕਸ਼ਨ ਹੋਣਾ ਹੈ, ਅੰਦਰ ਨੂੰ ਤਗੜਾ ਕਰਨਾ ਪਏਗਾ, ਅੰਦਰਲੀ ਤਾਕਤ ਨੂੰ। ਸੋ ਭੀਤਰ ਨੇ ਬਾਹਰ ਨਾਲ ਜੁੜਨਾ ਹੈ, ਬਾਹਰ ਨੇ ਅੰਦਰ ਨਾਲ ਜੁੜਨਾ ਹੈ। ਸੋ ਇਹ ਵਿਰਲੇ ਸਮਝਣਗੇ ਜੀ। ਘਰ ਗਿਆ, ਪਤਨੀ ਨੇ ਪਾਣੀ ਪੁੱਛਿਆ ਨਾ, ਆਂਹਦਾ ਬਹੁਤ ਪਾਣੀ ਪੀ ਲਿਆ। ਅੱਛਾ, ਖਾਣਾ ਪੀਣਾ ਛੱਡਤਾ। ਅੱਛਾ, ਕਹਿੰਦਾ ਮੇਰੇ ਤੇ 7 ਦਿਨਾਂ ਨੂੰ ਮੌਤ ਹੋ ਜਾਣੀ ਹੈ। ਸੱਤਵਾਂ ਦਿਨ ਵੀ ਲੰਘ ਗਿਆ, ਦੇਖਦਾ ਵੀ ਨਹੀਂ। ਠੀਕ ਹੈ, ਕਮਜ਼ੋਰ ਹੋ ਗਿਆ। ਦੋ ਜਣੇ ਉੱਧਰੋਂ ਫੜਿਆ, ਦੋ ਜਣੇ ਉੱਧਰੋਂ ਫੜਿਆ। ਅੱਠਵੇਂ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਆਇਆ। ਕਹਿੰਦੇ, ਤੈਨੂੰ ਕੀ ਹੋ ਗਿਆ ਓਏ ਪਿਆਰੇ? ਕਹਿੰਦੇ, ਤੁਸੀਂ ਆਪੇ ਹੀ ਕਿਹਾ ਸੀ ਵੀ 7 ਦਿਨਾਂ ਨੂੰ ਤੁਹਾਡੀ ਮੌਤ ਹੋ ਜਾਣੀ ਹੈ। ਮੈਂ ਤਾਂ ਮੌਤ ਦਾ ਨਾਂ ਸੁਣ ਕੇ ਉੱਧਰ ਦਾ ਲੰਗਰ ਪਾਣੀ ਛੱਡਤਾ, ਸਭ ਕੁਝ ਛੱਡਤਾ। ਸੋ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੱਸ ਕੇ ਕਹਿੰਦੇ ਨਾ, 7 ਦਿਨਾਂ 'ਚ ਹੀ ਮੌਤ ਹੁੰਦੀ ਹੈ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਕਿਤੇ ਹੋਰ ਵਾਰ 'ਚ ਆਉਂਦੀ ਹੈ? ਮੈਂ ਤਾਂ ਐਂ ਕਿਹਾ ਸੀ, ਉਹਦੇ ਜਾਨ ਪੈ ਗਈ। ਸੋ ਅਸੀਂ ਇੰਨੇ ਕੁ ਬਲਵਾਨ ਹਾਂ, ਅੰਦਰ ਸਾਡਾ ਕਮਜ਼ੋਰ ਹੈ। ਸੋ ਇਹ ਨਾਗਣੀ ਕਿਹਨੇ ਮਾਰੀ? ਜਿਹਦਾ ਅੰਦਰ ਤਗੜਾ ਸੀ।
ਵਿਗਿਆਨ ਨੇ, ਸਾਇੰਸ ਨੇ ਬਾਹਰ ਵੱਡਾ ਕਰਤਾ, ਨਹੀਂ। ਕੀ ਸੁੱਖ ਮਿਲ ਗਏ? ਨਹੀਂ। ਅੰਦਰ ਵੱਡਾ ਕਰਨਾ, ਦੁੱਖਾਂ ਦਾ ਇਲਾਜ ਕਰਨਾ, ਸੁੱਖ ਆਪਣੇ ਆਪ ਆਉਣਗੇ ਜੀ। ਇਹ ਭਗਤਾਂ ਦੀ ਚਾਲ ਨਿਰਾਲੀ ਹੈ, ਰਸਤਾ ਨਿਆਰਾ ਹੈ ਜੀ। ਜਿੱਥੇ ਗਿਆਨ ਹੈ, ਉੱਥੇ ਧਰਮ ਹੈ। ਸੋ ਪਖੰਡ, ਫਾਰਮੈਲਟੀ, ਕਲਰ ਸਕੀਮਾਂ, ਇਹ ਨਹੀਂ ਚੱਲਣੀਆਂ ਪਿਆਰੇ ਜੀ। ਆਖਰ ਸੱਚ ਦੀ ਜਿੱਤ ਹੋਏਗੀ, ਸੱਚ ਦੀ ਹਾਰ ਜਿੱਤ ਦਾ ਹੀ ਮੁਕਾਬਲਾ ਕਰੇਗੀ। ਜੇ ਤੂੰ ਕੌੜਾ ਸੁਣ ਨਹੀਂ ਸਕਦਾ, ਕਿਸੇ ਨੂੰ ਵੀ ਨਹੀਂ ਬੋਲਣਾ। ਸੋ ਆਪਣੇ ਆਪ ਨੂੰ ਵੱਡਾ ਕਰਨਾ ਪਏਗਾ। ਸਭ ਤੋਂ ਆਪਣੇ ਆਪ ਨੂੰ ਤੂੰ ਜਾਣਦਾ ਹੈ ਜੀ। ਕਿਉਂ ਕਹੈ ਨਾਨਕ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। 9417437746। ਸੋ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਅਮਲੀ ਜੀਵਨ ਜੀਣਾ ਪਏਗਾ ਜੀ। ਜੇ ਕੁਰਲੀਆਂ ਕਰੀ ਜਾਈਏ, ਨਹੀਂ। ਹੱਥ ਤੇ ਦਵਾਈ ਫੜ ਲਈ, ਨਹੀਂ। ਸੋ ਭੀਤਰ ਨੇ ਜੋ ਅੰਦਰ ਹੈ, ਜੋ ਬ੍ਰਹਮ ਬਾਹਰ ਹੈ, ਸੰਸਾਰ 'ਚ ਹੈ, ਉਹ ਅੰਦਰ ਹੈ, ਜੋ ਅੰਦਰ ਹੈ, ਉਹ ਬਾਹਰ ਹੈ। ਅੰਦਰ ਹੀ ਪਤਨੀ, ਬੱਚੇ, ਪਿਤਾ, ਮਾਤਾ, ਸਭ ਕੁਝ ਅੰਦਰ ਹੀ ਹੈ ਜੀ। ਅੰਦਰੋਂ ਖਜ਼ਾਨਾ ਖੋਲ੍ਹਣਾ ਪਏਗਾ ਜੀ, ਵਿਗਾਸ 'ਚ ਆਉਣਾ ਪਏਗਾ ਜੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ ਜੀ। ਆਪਣੇ ਆਪ ਦਾ ਸਭ ਤੋਂ ਅੰਤਰਜਾਮੀ ਆ ਜੀ, ਆਪਣੀ ਡੋਰ ਆਪਣੇ ਹੱਥ ਰੱਖਣੀ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ ਜੀ, ਬਖਸ਼ ਲੈਣਾ ਜੀ।